ਸਾਡਾ ਦਿਲ, ਸਾਡਾ ਦਿਮਾਗ, ਸਾਡੇ ਸੈਂਟੀਮੈਂਟ ਹਮੇਸ਼ਾ ਸਟੂਡੈਂਟਸ ਨਾਲ ਰਹੇ ਨੇ। ਜਿਹੜਾ ਫੈਸਲਾ ਸਰਕਾਰ ਨੇ ਕੀਤਾ, ਉਹ ਏਜੰਡਾ ਜਿਹੜਾ ਭਾਜਪਾ ਦਾ, ਇਹ ਲਾਸਟ ਪੋਸਟ ਕੈਪਚਰ ਕਰਨ ਦੀ ਭਾਜਪਾ ਦੀ ਤੇ ਆਰਐਸਐਸ ਦੀ ਇਹਦੇ ਵਿੱਚ ਕੋਸ਼ਿਸ਼ ਹੈ। ਜੇ ਆਹਿਸਤਾ ਆਹਿਸਤਾ ਇਹਨਾਂ ਦਾ ਕਬਜ਼ਾ ਹੋ ਗਿਆ, ਜਿਸ ਤਰ੍ਹਾਂ ਆਲਰੇਡੀ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਤੇ ਆਰਐਸਐਸ ਦਾ ਵਾਈਸ ਚਾਂਸਲਰ ਹੈ, ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲਰ ਲਵਾਉਣੇ ਸ਼ੁਰੂ ਕਰ ਦਿੱਤੇ। ਸੋ ਪੰਜਾਬ ਤੇ ਜਿਹੜਾ ਕਬਜ਼ਾ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਹੈ, ਮੈਨੂੰ ਪੂਰਨ ਫੇਥ ਹੈ ਸਾਰਾ ਪੰਜਾਬ ਇਕੱਠਾ ਹੋਏਗਾ। ਮੈਂ ਅੱਜ ਸਾਰਿਆਂ ਨੂੰ ਪਹਿਲੇ ਮੈਂ ਆਪਣੇ ਵੱਲੋਂ, ਆਪਣੇ ਨੌਜਵਾਨ ਸਾਡੇ ਸਟੂਡੈਂਟਸ ਜਿਹੜੇ ਨੇ, ਜਿਹੜੇ ਸੰਘਰਸ਼ ਦੇ ਵਿੱਚ ਨੇ ਆਪਣਾ ਡੈਮੋਕ੍ਰੈਟਿਕ ਰਾਈਟ ਬਚਾਉਣ ਵਾਸਤੇ, ਮੈਂ ਉਹਨਾਂ ਕੋਲ ਇਸ ਗੱਲ ਦੀ ਪਰਸਨਲ ਇੱਥੇ ਮੁਆਫੀ ਮੰਗਾਂਗਾ ਕਿ ਮੈਂ ਲੇਟ ਪਹੁੰਚ ਸਕਿਆ। ਸਾਡਾ ਦਿਲ, ਸਾਡਾ ਦਿਮਾਗ, ਸਾਡੇ ਸੈਂਟੀਮੈਂਟ ਹਮੇਸ਼ਾ ਸਟੂਡੈਂਟਸ ਨਾਲ ਰਹੇ ਨੇ, ਕਿਉਂਕਿ ਮੈਂ ਵੀ ਇਸ ਯੂਨੀਵਰਸਿਟੀ ਦਾ ਅਲੂਮਨਾਈ ਹੈ, ਗ੍ਰੈਜੂਏਸ਼ਨ ਮੈਂ ਇੱਥੋਂ ਹੀ ਕੀਤੀ। 1.5 ਸਾਲ ਪਹਿਲੇ ਮੈਨੂੰ ਯਾਦ ਹੈ, ਉਦੋਂ ਇਹ ਮੂਵਮੈਂਟ ਸ਼ੁਰੂ ਹੋਈ ਸੀ। ਉਦੋਂ ਵੀ ਸਿੰਡੀਕੇਟ ਤੇ ਸੈਨੇਟ ਨੂੰ ਇਹ ਆਪਣੇ ਕੰਟਰੋਲ 'ਚ ਸੈਂਟਰਲ ਗਵਰਨਮੈਂਟ ਜਿਹੜੀ ਹੈ ਕਰਨਾ ਚਾਹੁੰਦੀ ਸੀ। ਉਦੋਂ ਮੈਂ ਖੁਦ ਇੱਥੇ ਆਇਆ ਸੀ। ਸਾਰਿਆਂ ਨਾਲੋਂ ਪਹਿਲੇ ਪੋਲੀਟੀਕਲ ਲੀਡਰਸ ਦੇ ਵਿੱਚ ਮੈਂ ਇੱਥੇ ਪਹੁੰਚਿਆ ਸੀ। ਮੈਨੂੰ ਯਾਦ ਹੈ, ਯੂਨੀਵਰਸਿਟੀ ਦੇ ਇੱਕ ਰੈਸਟੋਰੈਂਟ ਦੇ ਵਿੱਚ ਸਾਰੀਆਂ ਪੋਲੀਟੀਕਲ ਜਮਾਤਾਂ ਪਹੁੰਚੀਆਂ ਸੀ ਤੇ ਮੈਂ ਵੀ ਉੱਥੇ ਆਇਆ ਸੀ। ਅੱਜ ਸਾਰਿਆਂ ਨਾਲੋਂ ਪਹਿਲੇ ਤੇ ਇਹਨਾਂ ਨੂੰ ਮੈਂ ਮੁਬਾਰਕ ਦੇਣਾ ਚਾਹਾਂਗਾ। ਸਾਡੇ Panjab University ਦੇ ਸਟੂਡੈਂਟ ਲੀਡਰਸ ਦਾ ਤੇ ਸਟੂਡੈਂਟਸ ਨੇ ਆਪਣੇ ਆਪ ਤਗੜੇ ਹੋ ਕੇ ਇਹ ਧਰਨਾ ਕੀਤਾ। ਸਾਰੇ ਪੰਜਾਬ ਦੇ ਲੋਕ ਉਹਦੇ ਵਿੱਚ, ਪੋਲੀਟੀਕਲ ਪਾਰਟੀਆਂ ਦੇ ਲੋਕ ਉਹਦੇ ਵਿੱਚ, ਐਕਟਰਸ ਵੀ ਆਏ ਨੇ, ਸਿੰਗਰਸ ਵੀ ਆਏ ਨੇ, ਵੱਖ-ਵੱਖ ਜਗ੍ਹਾ ਤੇ ਲੋਕ ਇੱਥੇ ਪਹੁੰਚੇ ਨੇ। ਦੇਰ ਆਈ, ਦਰੁਸਤ ਆਈ। ਜਿਹੜਾ ਫੈਸਲਾ ਸਰਕਾਰ ਨੇ ਕੀਤਾ, ਉਹ ਏਜੰਡਾ ਜਿਹੜਾ ਭਾਜਪਾ ਦਾ, ਉਹ ਅਨਫੋਰਚੂਨਟਲੀ ਇਹ ਵੇਖਦੇ ਹੋਏ ਕਿ ਪੰਜਾਬ ਨੇ ਖੜੇ ਹੋ ਜਾਣਾ, ਥੋੜੀ ਦੇਰ ਵਾਸਤੇ, ਮੈਂ ਸਮਝਣਾ it is not final, ਇਹ ਥੋੜੀ ਦੇਰ ਵਾਸਤੇ ਇਹਨਾਂ ਨੇ ਪੈਰ ਪਿੱਛੇ ਖਿੱਚੇ। ਇਹ ਟੈਕਟੀਕਲ ਰਿਟਰੀਟ ਹੈ, ਇਹ ਪਰਮਨੈਂਟ ਰਿਟਰੀਟ ਹੈ, ਵਾਪਸੀ ਨਹੀਂ ਹੈ, ਇਹ ਟੈਕਟੀਕਲ ਰਿਟਰੀਟ ਹੈ। ਇਹ ਫੇਰ ਇਹ ਸ਼ਰਾਰਤ ਕਰਨ ਤੋਂ ਮੁੜਨੇ ਨਹੀਂ। ਬਟ ਮੈਂ ਸਮਝਦਾ ਕਿ ਜਦੋਂ ਵੀ ਇਸ ਕਿਸਮ ਦੇ ਹਮਲੇ ਹੁੰਦੇ ਨੇ, ਪੰਜਾਬੀਆਂ ਨੂੰ ਇਕੱਠੇ ਹੋਣਾ ਪਏਗਾ। ਮੈਂ ਐਗਰੀ ਕਰਨਾ ਸਾਡੇ ਸਟੂਡੈਂਟਸ ਨਾਲ ਕਿ ਮੁਹਿੰਮ ਸਾਰੇ ਪੰਜਾਬ ਦੇ ਵਿੱਚ ਚਲਾਣੀ ਪਏਗੀ, ਕਿਉਂਕਿ ਇਹ ਜਿਸ ਤਰ੍ਹਾਂ ਲਾਸਟ ਪੋਸਟ ਕਿਹਾ ਜਾਂਦਾ, ਇਹ ਲਾਸਟ ਪੋਸਟ ਕੈਪਚਰ ਕਰਨ ਦੀ ਭਾਜਪਾ ਦੀ ਤੇ ਆਰਐਸਐਸ ਦੀ ਇਹਦੇ ਵਿੱਚ ਕੋਸ਼ਿਸ਼ ਹੈ। Panjab University ਅੱਜ ਤੋਂ ਤਕਰੀਬਨ 150 ਸਾਲ ਪਹਿਲੇ 1882 ਦੇ ਵਿੱਚ ਲਾਹੌਰ ਦੇ ਵਿੱਚ ਖੁੱਲੀ ਸੀ। ਪਾਰਟੀਸ਼ਨ ਤੋਂ ਬਾਅਦ ਇਹ ਸੋਲਨ ਆਈ। 1956 ਦੇ ਕਰੀਬ ਇਹ ਚੰਡੀਗੜ੍ਹ ਦੇ ਵਿੱਚ ਮੂਵ ਹੋਈ ਹੈ। ਤੇ ਬੇਸਿਕ ਕੈਰੈਕਟਰ Panjab University ਦਾ ਜਿਹੜਾ ਸੀ, ਉਹ ਸੀ ਆਟੋਨਮੀ ਦਾ, ਇਹ ਸੀ ਕਿ ਇੱਥੋਂ ਜਿਹੜੀ ਸਾਡੇ ਇੱਥੋਂ ਦਾ ਸਟਾਫ ਹੈ, ਅਕੈਡਮਿਕ ਫਰੀਡਮ ਦਾ ਸੀ ਤੇ ਡਿਬੇਟ ਦਾ ਸੀ। ਇਹ ਤਿੰਨ ਚੀਜ਼ਾਂ ਦੇ ਜਿਹੜੀ ਹੈ ਫਾਊਂਡੇਸ਼ਨਸ ਤੇ ਯੂਨੀਵਰਸਿਟੀ ਬਣੀ ਹੈ। ਇੱਕ ਆਟੋਨਮੀ ਹੋਏਗੀ ਸਟੂਡੈਂਟਸ ਦੇ ਕੋਲ, ਇੱਕ ਅਕੈਡਮਿਕ ਫਰੀਡਮ ਹੋਏਗੀ ਪੜ੍ਹਾਉਣ ਵਾਲਿਆਂ ਦੇ ਕੋਲ, ਇੱਕ ਡਿਬੇਟ ਹੋਏਗੀ, ਜਿਸ ਤਰ੍ਹਾਂ ਅੱਜ ਅਸੀਂ ਬੈਠੇ ਹਾਂ ਡਿਬੇਟ ਕਰ ਰਹੇ। ਪੰਜਾਬ ਦਾ ਕਿਰਦਾਰ ਵੀ ਇਹੀ। ਸਾਡੇ ਸਿੱਖ ਤੇ ਪੰਜਾਬ ਦੇ ਜਿਹੜੇ ਸਾਡੇ ਗੁਰੂ ਮਹਾਰਾਜ ਸਾਹਿਬ ਨੇ, ਉਹਨਾਂ ਨੇ ਆਪ ਮਾਨਸ ਕੀ ਜਬ ਸਭ ਏਕ ਹੀ ਪਹਿਚਾਨ, ਉਹ ਹਮੇਸ਼ਾ ਇੱਕ ਗੱਲ ਕੀਤੀ, ਸਾਂਝੇ ਹਰ ਧਰਮ ਦੀ ਸਾਂਝੀ ਗੱਲ ਕੀਤੀ ਹੈ। ਤੋ ਇਸ ਗੱਲ ਕਾਰਨ ਉਸ ਉਪਦੇਸ਼ ਤੇ ਚੱਲਦੇ ਹੋਏ ਮੈਂ ਆਪਣੇ ਸਟੂਡੈਂਟਸ ਨੂੰ ਵੀ ਤੇ ਸਮੁੱਚੇ ਪੰਜਾਬ ਨੂੰ ਵੀ ਇਹ ਗੱਲ ਕਹਿਣਾ ਕਿ ਉਹਨਾਂ ਦੇ ਹੁਕਮਾਂ ਤੇ ਚੱਲਦੇ ਹੋਏ ਅਸੀਂ ਇਕੱਠੇ ਹੋਈਏ। ਜੇ ਆਹਿਸਤਾ ਆਹਿਸਤਾ ਇਹਨਾਂ ਦਾ ਕਬਜ਼ਾ ਹੋ ਗਿਆ, ਜਿਸ ਤਰ੍ਹਾਂ ਆਲਰੇਡੀ ਇਹਨਾਂ ਨੇ Panjab University ਤੇ ਆਰਐਸਐਸ ਦਾ ਵਾਈਸ ਚਾਂਸਲਰ ਲਿਆ, ਇਸ ਤਰ੍ਹਾਂ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਪੰਜਾਬ 'ਚ ਬਣੀ ਹੈ, ਜਿਹਦਾ ਚਾਂਸਲਰ ਵੀ ਜਿਹੜੇ ਨੇ ਸਾਡੇ ਗਵਰਨਰ ਸਾਹਿਬ ਨੇ, ਇੱਥੋਂ ਦੇ ਤੇ ਜਿਹੜੇ chancellor vice president of India ਹੈ, ਇਹ ਤੇ ਚਲੋ ਅੱਗੇ ਹੀ ਗਵਰਨਮੈਂਟ ਆਫ ਇੰਡੀਆ ਦੇ ਕੰਟਰੋਲ 'ਚ ਹੈ, ਬਟ ਉੱਥੇ ਤੱਕ ਵੀ ਆਰਐਸਐਸ ਨੇ ਆਪਣਾ, ਠੀਕ ਹੈ, ਇੱਕ ਸਾਡਾ ਭਰਾ ਹੀ ਹੈ, ਉਹਦੀ ਦੇਖ ਰੇਖ ਤੇ ਸਾਡੇ ਵਰਗੀ ਹੈ। ਬਟ ਪਿਛਲੇ ਦਿਨੀ ਇੱਕ ਸਾਊਥ ਇੰਡੀਆ ਦੇ ਵਿੱਚ, ਮੋਸਟ ਪ੍ਰੋਬਬਲੀ ਕੋਚੀ ਦੇ ਵਿੱਚ ਇੱਕ ਮੀਟਿੰਗ ਦੌਰਾਨ ਵਾਈਸ ਚਾਂਸਲਰ ਸਾਹਿਬ ਥੱਲੇ ਬੈਠੇ ਨੇ, ਇਹਨਾਂ ਦੇ ਆਰਐਸਐਸ ਦੇ ਮੁਖੀ ਸਟੇਜ ਤੇ ਬੈਠੇ ਨੇ, ਥੱਲੇ ਬੈਠੇ ਉਹਨਾਂ ਨੂੰ ਰਿਪੋਰਟ ਪੇਸ਼ ਕਰ ਰਹੇ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜਾਂ ਜੋ ਵੀ ਰਿਪੋਰਟ ਉੱਥੇ ਹੈ ਸੀ। ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲਰ ਲਵਾਉਣੇ ਸ਼ੁਰੂ ਕਰ ਦਿੱਤੇ। ਇਹ ਆਂਦੇ ਟਾਈਮ ਦੇ ਵਿੱਚ ਇਹ ਚਾਹੁੰਦੇ ਸੀ ਕਿ ਸੈਨੇਟ ਦੇ ਵਿੱਚ ਸਾਡਾ ਕਬਜ਼ਾ ਹੋਏ, ਇਹਨਾਂ ਦੀ ਵਿਚਾਰਧਾਰਾ ਦੇ ਕੰਪਲੀਟ ਲੋਕ ਆ ਸਕਣ, ਫਿਰ ਆਹਿਸਤਾ ਆਹਿਸਤਾ ਇਹ ਸਿਲੇਬਸ ਬਦਲ, ਜਿਹੜਾ ਸਾਡਾ ਇਤਿਹਾਸ ਹੈ ਉਹ ਆਹਿਸਤਾ ਆਹਿਸਤਾ ਬਦਲਿਆ ਜਾਏ, ਉਹਨੂੰ ਰੀਰਾਈਟ ਕੀਤਾ ਜਾਏ। ਨੌਜਵਾਨ ਬੱਚੇ ਤੇ ਜੋ ਕੁਝ ਪੜ੍ਹਨਗੇ ਉਹੀ ਉਹਨਾਂ ਤੇ ਅਸਰ ਹੋਏਗਾ। ਸੋ ਪੰਜਾਬ ਤੇ ਜਿਹੜਾ ਕਬਜ਼ਾ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਹੈ, ਮੈਨੂੰ ਪੂਰਨ ਫੇਥ ਹੈ ਸਾਰਾ ਪੰਜਾਬ ਇਕੱਠਾ ਹੋਏਗਾ, ਇਹਨਾਂ ਦਾ ਇਹ ਏਜੰਡਾ ਕਾਮਯਾਬ ਨਹੀਂ ਅਸੀਂ ਹੋਣਾ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.